Gurdwara Shri Nanakpuri Tanda, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਆਪ ਨੂੰ ਦੋ ਘੋੜਿਆਂ ਬਦਲੇ ਵੇਚ ਦਿੱਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਚਰਨ ਸਪਰਸ਼ ਪ੍ਰਾਪਤ ਇਤਿਹਾਸਿਕ ਸਥਾਨ ਦੇ ਦਰਸ਼ਨ ਦੀਦਾਰੇ। ਰੋਹਿਲਖੰਡ ਦੀ ਉਦਾਸੀ ਦੌਰਾਨ ਧੰਨ ਗੁਰੂ ਨਾਨਕ ਦੇਵ ਜੀ ਆਪਣੇ ਸੇਵਕ ਭਾਈ ਮਰਦਾਨਾ ਜੀ ਨਾਲ ਇਸ ਸਥਾਨ ਤੇ ਆਏ ਸਨ। ਇਸ ਰਾਜ ਦੇ ਸ਼ਾਸਕ ਰੁਹੇਲਾ ਪਠਾਣ ਮਨੁੱਖਾਂ ਨੂੰ ਬਾਜ਼ਾਰਾਂ ਵਿੱਚ ਪਸ਼ੂਆਂ ਵਾਂਗ ਵੇਚਦੇ ਸਨ। ਭਾਈ ਹਰਾ ਜੀ ਨੂੰ ਵੀ ਇੱਕ ਪਠਾਨ ਨੇ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਉਹਨਾਂ ਦੀ ਪੁਕਾਰ ਸੁਣ ਕੇ ਗੁਰੂ ਸਾਹਿਬ ਇਸ ਧਰਤੀ ਉੱਤੇ ਗੁਲਾਮਾਂ ਨੂੰ ਆਜ਼ਾਦ ਕਰਵਾਉਣ, ਗੁੰਮਰਾਹ ਹੋਏ ਲੋਕਾਂ ਨੂੰ ਸਹੀ ਰਸਤਾ ਦਿਖਾਉਣ ਅਤੇ ਪ੍ਰਭੂ ਦਾ ਨਾਮ ਜਪਾਉਣ ਲਈ ਆਏ ਸਨ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਠਾਣਾਂ ਦੇ ਅਤਿਆਚਾਰਾਂ ਨੂੰ ਰੋਕਣ ਲਈ ਇੱਥੇ ਪਹੁੰਚੇ ਤਾਂ ਰੁਹੇਲਾ ਪਠਾਣਾਂ ਨੇ ਉਹਨਾਂ ਨੂੰ ਗੁਲਾਮ ਬਣਾ ਕੇ ਉਹਨਾਂ ਤੋਂ ਸਖਤ ਮਿਹਨਤ ਕਰਵਾਈ। ਜਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਇਲਾਹੀ ਬਾਣੀ ਰਾਹੀਂ ਸੱਚ ਦਾ ਗਿਆਨ ਦਿੱਤਾ ਤਾਂ ਪਠਾਣਾਂ ਨੇ ਗੁਰੂ ਸਾਹਿਬ ਤੋਂ ਮੁਆਫੀ ਮੰਗੀ ਅਤੇ ਮਨੁੱਖਾਂ ਦੀ ਖਰੀਦੋ ਫਰੋਖਤ ਬੰਦ ਕਰ ਦਿੱਤੀ ਸੀ। ਪਠਾਣਾਂ ਦੇ ਇਸ ਕੁਕਰਮ ਨੂੰ ਰੋਕਣ ਲਈ ਗੁਰੂ ਸਾਹਿਬ ਜੀ ਨੂੰ ਦੋ ਘੋੜਿਆਂ ਦੀ ਕੀਮਤ ਉੱਤੇ ਆਪਣੇ ਆਪ ਨੂੰ ਚਾਰ ਵਾਰ ਵੇਚਣਾ ਪਿਆ ਸੀ। ਗੁਰੂ ਸਾਹਿਬ ਨੂੰ ਖਰੀਦਣ ਵਾਲੇ ਪਠਾਣ ਵਪਾਰੀ ਨੇ ਜਦੋਂ ਗੁਰੂ ਜੀ ਨੂੰ ਪਾਣੀ ਲਿਆਉਣ ਲਈ ਇੱਕ ਖੂਹ ਉੱਤੇ ਭੇਜਿਆ ਤਾਂ ਸਾਰੇ ਖੂਹ ਅਤੇ ਨਦੀਆਂ ਸੁੱਕ ਗਈਆਂ। ਲੋਕਾਂ ਵਿੱਚ ਦਹਿਸ਼ਤ ਫੈਲ ਗਈ। ਲੋਕ ਅੱਲਾ ਅੱਲਾ ਪੁਕਾਰਨ ਲੱਗੇ। ਗੁਰੂ ਸਾਹਿਬ ਨੇ ਕਿਹਾ, ਜਦੋਂ ਤੱਕ ਤੁਸੀਂ ਮਨੁੱਖਾਂ ਨੂੰ ਖਰੀਦਣ ਅਤੇ ਵੇਚਣ ਦੇ ਅਪਰਾਧ ਨੂੰ ਬੰਦ ਨਹੀਂ ਕਰਦੇ, ਅੱਲਾ ਤੁਹਾਡੀਆਂ ਅਰਦਾਸਾਂ ਸਵੀਕਾਰ ਨਹੀਂ ਕਰੇਗਾ। ਜਿਸ ਤੋਂ ਬਾਅਦ ਸਾਰੇ ਪਠਾਣਾਂ ਨੇ ਗੁਰੂ ਸਾਹਿਬ ਤੋਂ ਆਪਣੀ ਗਲਤੀ ਲਈ ਮੁਆਫੀ ਮੰਗੀ ਅਤੇ ਵਾਅਦਾ ਕੀਤਾ ਕਿ ਅਸੀਂ ਭਵਿੱਖ ਵਿੱਚ ਦੁਬਾਰਾ ਕਦੇ ਵੀ ਮਨੁੱਖਾਂ ਨੂੰ ਖਰੀਦਣ ਅਤੇ ਵੇਚਣ ਦਾ ਕੰਮ ਨਹੀਂ ਕਰਾਂਗੇ। ਸੰਨ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪਿੰਡ nanakpuritanda ਇਲਾਕੇ ਵਿੱਚ ਰਹਿਣ ਲਈ ਆਏ ਸਿੱਖ ਪਰਿਵਾਰਾਂ ਨੇ ਉੱਨੀ ਸੌ ਅਠਵੰਜਾ ਵਿੱਚ gurudwara nanakpuritandasahib ਦੀ ਸਥਾਪਨਾ ਕੀਤੀ ਸੀ, ਜਿਸ ਤੋਂ ਬਾਅਦ ਸਾਲ ਉੱਨੀ ਸੌ ਤਿਹੱਤਰ ਵਿੱਚ ਬਾਬਾ ਫੌਜਾ ਸਿੰਘ ਜੀ ਅਤੇ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਇਸ gurudwara sahib ਦਾ ਨਿਰਮਾਣ ਕਰਵਾਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।